ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ
ਕਿੱਧਰ ਗਈ ਸੀ?
ਅਰਦਾਸ ਕਰਵਾਈ ਸੀ ਅੱਜ ਸਰਦੂਲਗੜ੍ਹ।
ਅੱਛਾ ਜੀ।
ਤੇ ਬਾਈ ਵਾਸਤੇ, ਜਵੰਦੇ ਵਾਸਤੇ।
ਅੱਛਾ।
ਵੀ ਉਹਦੀ ਦੇਹ ਨੂੰ ਤੰਦਰੁਸਤੀਆਂ ਉਹ ਕਰੇ ਪ੍ਰਮਾਤਮਾ, ਕਿਤੇ ਕੋਈ ਚੱਜ ਦੀ ਜੂਨੀ ਪਾਵੇ ਵਿਚਾਰੇ ਨੂੰ।
ਕਲਾਕਾਰੀ ਵਿੱਚ ਹੀ ਆ ਜੇ ਦੁਬਾਰੇ ਮੁੜ ਕੇ।
ਹਾਂ।
ਠੀਕ ਹੈ।
ਤੇ ਉਹਦੀ ਦੇਹ ਵਾਸਤੇ ਵਿਚਾਰੇ ਦੇ ਉਹ
ਆਤਮਾ ਖਾਤਰ, ਸ਼ਾਂਤੀ ਖਾਤਰ।
ਹਾਂ, ਅਰਦਾਸ ਕਰਾਈ ਸੀ।
ਠੀਕ ਆ।
ਹਾਂ।
ਗੁਰਦੁਆਰਾ
ਗਈ ਸੀ ਅਰਦਾਸ।
ਵੀਰੇ, ਸਾਡੇ ਸਰਦੂਲਗੜ੍ਹ ਵੀ ਬਾਈ ਅਰਦਾਸ ਕਰਾਈ ਸੀ ਬਾਈ ਜਵੰਦੇ ਖਾਤਰ, ਵੀ ਆਤਮਾ ਨੂੰ ਸ਼ਾਂਤੀ ਰੱਖੇ ਭਗਵਾਨ, ਕਿਤੇ ਵਧੀਆ ਜੂਨੀ ਪਾਵੇ। ਸਾਡੇ ਅਰਦਾਸ ਕਰੀ ਸੀ ਔਰ ਅਰਦਾਸ ਦੇ ਵਿੱਚ ਤੂੰ ਵੀ ਸ਼ਾਮਲ ਹੋ ਗਈ ਸੀ।
ਗਏ ਸੀ ਅੱਜ ਸਾਰੇ, ਕੱਲ੍ਹ ਕਿਹਾ ਸੀ।
ਅੱਛਾ।
ਵੀ ਬਾਈ ਵਾਸਤੇ ਵੀ ਉਹ ਕਰਾਂਗੇ, ਅਰਦਾਸ ਕਰਾਂਗੇ ਗੁਰੂ ਘਰ।
ਅੱਛਾ ਜੀ।
ਸਾਰੇ ਪਹੁੰਚੋ ਤੁਸੀਂ।
ਠੀਕ ਆ, ਅਰਦਾਸ ਬੇਨਤੀ ਸਾਰਿਆਂ ਨੇ, ਸਾਰੇ ਨਗਰ ਨੇ ਕਰੀ ਆ।
ਕਰੀ ਆ।
ਸਰਦੂਲਗੜ੍ਹ ਸਾਰੇ ਨਗਰ ਨੇ ਕਰੀ ਆ ਵੀਰੇ ਅਰਦਾਸ ਬੇਨਤੀ ਬਾਈ ਜਵੰਦੇ ਖਾਤਰ।
ਤੇ ਭਰਾਵਾ ਵਿਚਾਰੀ ਨੂੰ, ਵਿਚਾਰੀਆਂ ਨੂੰ ਵੀ ਔਖਾ ਹੋ ਗਿਆ ਹੁਣ, ਨਿੱਕੇ ਨਿੱਕੇ ਜਵਾਕ ਆ, ਵਿਚਾਰੀ ਜਵਾਕਾਂ ਵਨੀ ਦੇਖਦੀ ਆ, ਨਾਲੇ ਉੱਧਰ ਉਹ ਕਰਦੀ ਆ, ਭਰੀ ਜਵਾਨੀ ਵਿਚਾਰੀ ਉਹ ਹੋ ਗਈ ਉਹ।
ਬਹੁਤ ਔਖਾ, ਬਹੁਤ ਔਖਾ ਜੀ।
ਹੈਂ?
ਭਰੀ ਜਵਾਨੀ ਆ, ਬੱਚੇ ਛੋਟੇ ਆਗੇ, ਉਮਰ ਕੱਢਣੀ ਬਹੁਤ ਔਖੀ ਹੋ ਜਾਂਦੀ ਆ।
ਬੰਦੇ ਬਿਨਾਂ ਬਹੁਤ ਬੁੜੀ ਨੂੰ ਔਖਾ ਹੋ ਜਾਂਦਾ ਗਾ, ਹੈਂ। ਤੇ ਵਿਚਾਰੀ ਗਾਹਾਂ ਬੁੜੀ ਵੀ, ਸੱਸ ਵੀ ਉਹੋ ਜਿਹੀ ਵਿਚਾਰੀ ਦੀ ਉਹਦੀ ਤਾਂ।
ਹਾਂਜੀ।
ਉਹ ਵੀ ਵਿਚਾਰੀ ਦੇਖ, ਉਹ ਮੁੱਕ ਗਿਆ ਸੀ ਆਪ ਅੰਕਲ।
ਅੱਛਾ ਜੀ।
ਹਾਂ।
ਗੱਲ ਸਹੀ ਆ, ਉਹਨੇ ਵੀ ਵਿਚਾਰੀ ਨੇ।
ਆਪਦਾ ਉਹ ਵੀ ਰੰਡ ਵਿਚਾਰੀ ਕੱਟਦੀ ਸੀ ਤੇ ਹੁਣ ਨੂੰਹ ਦਾ ਵੀ ਦੇਖਣਾ ਪੈ ਗਿਆ ਉਹਨੂੰ।
ਹਾਂ, ਇਹ ਦੁਨੀਆ ਬਹੁਤ ਉਹ ਆ ਗਈ।
ਬਹੁਤ ਔਖਾ ਹੋ ਗਿਆ ਹੁਣ, ਬੁੜੀ ਵਿਚਾਰੀ ਕੀ ਕਰੇ, ਜਵਾਕਾਂ ਵਨੀ ਦੇਖਦੀ ਆ, ਨੂੰਹ ਵਨੀ ਦੇਖਦੀ ਆ, ਧਾਹਾਂ ਮਾਰਦੀ ਆ ਵਿਚਾਰੀ ਦੇਖ ਕੇ, ਹੈਂ।
ਤਾਂ ਆਮ ਜਨਤਾ ਵੀ ਮਾਰੀ ਜਾਂਦੀ ਆ ਵੀ ਬਹੁਤ ਔਖਾ ਹੋ ਗਿਆ, ਭਰੀ ਜਵਾਨੀ 'ਚ ਬੁੜੀ ਛੱਡ ਕੇ ਵਗ ਗਿਆ ਵਿਚਾਰੀ ਨੂੰ।
ਹਾਂ।
ਬਹੁਤ ਔਖਾ ਗਾ, ਬੱਚੇ ਛੋਟੇ ਆ, ਬੱਚਿਆਂ ਨੂੰ ਪਿਓ ਦਾ ਪਿਆਰ ਨਹੀਂ ਮਿਲਣਾ ਨਾ।
ਆਥਣੇ ਆਪਾਂ ਐਂ ਉਡੀਕਦੇ ਆਂ ਵੀ ਬੰਦਾ 2 ਮਿੰਟ ਲੇਟ ਹੋ ਜੇ।
ਹਾਂ।
ਤੇ ਆਪਾਂ ਘਰੇ ਕਿਵੇਂ ਉਡੀਕਦੇ ਆਂ ਵੀ ਆਇਆ ਨਹੀਂ, ਹਾਏ ਆਇਆ ਨਹੀਂ, ਫੋਨ ਕਰਦੇ ਆਂ, ਕਿਧਰੇ ਕੁਛ ਕਰਦੇ ਆਂ, ਵਿਚਾਰੀ ਹੁਣ ਉਹ ਤਾਂ ਉਹ ਹੋ ਗਿਆ।
ਜਾਨਵਰ ਵੀ ਆਪਦੇ ਆਲ੍ਹਣੇ ਚ ਆਉਂਦੇ ਆ ਸ਼ਾਮ ਨੂੰ, ਉਹ ਗੱਲ ਆ, ਆਪਦੇ ਪਿਓ ਨੂੰ ਉਡੀਕਦੇ ਆ ਜਵਾਕ ਬੱਚੇ, ਹੈਂ।
ਉਡੀਕਦੇ ਆ, ਹੈਂ।
ਦੇਖ।
ਆਥਣੇ ਆਪਦੇ ਕੋਈ ਬੱਚਿਆਂ ਨਾਲ ਅਗਲਾ ਹੱਸਦਾ ਖੇਡਦਾ, ਸੌ ਉਹ ਕਰਦਾ। ਹੈਂ।
ਗੱਲ ਸਹੀ ਆ, ਆਪਦੇ ਆਲ੍ਹਣੇ ਚ ਆਉਂਦਾ ਜਿਵੇਂ, ਲੈ ਕੇ ਚੋਗਾ ਲੈ ਕੇ ਆਉਂਦੇ ਆ।
ਹਾਂ। ਹਾਂ।
ਤੇ ਉਡੀਕਦੇ ਆ ਬੱਚੇ। ਬਾਈ ਬਹੁਤ ਔਖਾ ਭਰਾਵੋ ਟਾਈਮ ਪਾਸ ਕਰਨਾ, ਭਰੀ ਜਵਾਨੀ ਆ ਹਜੇ ਵਿਚਾਰੀ ਦੀ। ਅਸੀਂ ਫੇਰ ਵੀ ਬਾਈ ਅਸੀਂ ਤਾਂ ਅਰਦਾਸ ਦੇ ਵਿੱਚ ਸ਼ਾਮਲ ਹੋਏ ਆ ਤੇ ਵਿਚਾਰੇ ਦੀ ਆਤਮਾ ਨੂੰ ਸ਼ਾਂਤੀ।
ਬਾਈ ਅਰਦਾਸ ਬੇਨਤੀ ਕਰਦੇ ਸੀ ਵੀ ਬਾਈ ਠੀਕ ਹੋ ਜੇ ਵਧੀਆ। ਸਾਰਾ ਨਗਰ, ਸਾਰਾ ਜਿੰਨਾ ਵੀ ਪੰਜਾਬ ਆ, ਸਾਰਾ ਅਰਦਾਸ ਬੇਨਤੀਆਂ ਕਿੱਥੇ ਤੱਕ ਦੁਨੀਆ ਬੈਠੀ ਉੱਥੇ ਤੱਕ ਹੀ ਕਰਦੀ ਸੀ ਵਿਚਾਰੇ ਵਾਸਤੇ। ਪਰ ਅਰਦਾਸ ਬੇਨਤੀ ਪ੍ਰਮਾਤਮਾ ਨੇ ਕਿਸੇ ਦੀ ਸੁਣੀ ਨਹੀਂ।
ਬਸ ਜਦੋਂ ਘਟ ਜੇ ਨਾ ਅਸਲ, ਉਦੋਂ ਅਰਦਾਸ ਬੇਨਤੀ ਕੰਮ ਨਹੀਂ ਆਉਂਦੀ।
ਕੰਮ ਨਹੀਂ ਆਉਂਦਾ।
ਹਨਾ?
ਮੈਂ ਕਿਹਾ ਐਂ ਸਾਰਿਆਂ ਦੇ ਮਨ ਜੇ ਟੁੱਟ ਗਏ, ਦਿਲ ਜੇ, ਵੀ ਆਪਣੀ ਤਾਂ ਅਰਦਾਸ ਸੁਣੀ ਨਹੀਂ। ਸਾਰਿਆਂ ਦੇ ਮਨ ਜੇ ਟੁੱਟੇ ਪਏ ਆ ਵੀ ਆਪਾਂ ਅਰਦਾਸ ਬੇਨਤੀ ਕਰਦੇ ਸੀ ਵੀ ਬਾਬਾ ਆਪਦੇ ਬੱਚਿਆਂ 'ਚ ਠੀਕ ਹੋ ਕੇ ਆਪਦੇ ਘਰੇ ਆਵੇ ਇਹ। ਇਹ ਐਂ ਕਿ ਤਾਂ ਪਤਾ ਸੀ ਵੀ ਇਹ ਤਾਂ ਵਿਚਾਰਾ ਉਹ ਬਣ ਕੇ ਆਊਗਾ ਘਰੇ।
ਮਾਂ ਪੁੱਤ ਕਹਿੰਦੇ ਹੁੰਦੇ ਆ, ਮਾਂ ਨੂੰ ਪੁੱਤ ਨਹੀਂ ਮਿਲਣਾ, ਹਨਾ?
ਹਾਂ, ਤੇ ਬੱਚਿਆਂ ਨੂੰ ਪਿਓ ਤੇ ਘਰ ਵਾਲੀ ਨੂੰ ਬੰਦਾ ਨਹੀਂ ਮਿਲਣਾ।
ਸਾਰਾ ਪਰਿਵਾਰ ਹੀ ਬਹੁਤ ਔਖਾ ਦੁਖੀ ਹੋ ਗਿਆ, ਪਰੇਸ਼ਾਨ, ਦੁਖੀ।
ਉਹੇ ਜੀ ਗੱਲ ਨਹੀਂ ਨਾ ਉਹ ਹੁੰਦੀ ਹੁੰਦੀ ਜੇ ਆਪਦੇ ਬੰਦੇ ਨਾਲ ਉਹ ਕਰਦਾ ਅਗਲਾ।
ਕਿੱਥੇ ਤਾਂ
ਬੱਚਿਆਂ ਨਾਲ ਨਹੀਂ ਉਹੋ ਜਿਹਾ ਉਹ ਹੁੰਦਾ ਗਾ। ਹੈਂ?
ਕਿੱਥੇ ਤਾਂ ਆਪਦੇ ਬੰਦੇ ਨਾਲ ਦੁੱਖ ਸੁੱਖ ਕਰਨਾ, ਕਿੱਥੇ ਜਵਾਕਾਂ ਨਾਲ, ਉਹ ਗੱਲ ਨਹੀਂ ਬਣਦੀ। ਨਾ ਸੱਸ ਨਾਲ ਬਣੇ, ਨਾ ਬੱਚਿਆਂ ਨਾਲ ਬਣੇ, ਨਾ ਭੈਣ ਭਰਾਵਾਂ ਨਾਲ ਬਣੇ, ਕਿੱਥੇ ਆਪਦੇ ਬੰਦੇ ਨਾਲ।
ਗੱਲਬਾਤ ਅਗਲਾ ਕਰਦਾ, ਉਹੋ ਜੀ ਬਣਦੀ ਨਹੀਂ।
ਹਾਂ।
ਭਾਵੇਂ ਕਿੰਨੀ ਲੱਖ ਕੋਈ ਉਹ ਕਰੀ ਜਾਵੇ, ਤਾਰ ਤਾਂ ਬੰਦੇ ਦੇ ਉੱਥੇ ਹੀ ਵੱਜਦੀ ਹੈ।
ਦਿਲ ਦੇ ਵਿੱਚ ਵੱਜਦੀ ਹੈ ਤਾਰ। ਲੈ ਬਾਈ, ਵੀਡੀਓ ਨੂੰ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਬਾਈ ਬਣ ਕੇ। ਇੰਨੀ ਕੁ ਤੁਹਾਡੇ ਮੂਹਰੇ ਬੇਨਤੀ ਆ। ਅਸੀਂ ਬਾਈ ਜਵੰਦੇ ਖਾਤਰ ਗਈ ਸੀ ਰਾਜੂ, ਕਿਉਂ ਗੁਰਦੁਆਰੇ ਸਾਹਿਬ ਅਰਦਾਸ ਕਰਾਈ ਸਾਡੇ, ਤੜਕੇ ਹੀ ਬੋਲੇ ਸੀਗੇ 5 ਵਜੇ ਵੀ ਬਾਈ ਜਵੰਦੇ ਖਾਤਰ ਬਾਈ ਆਪਾਂ ਅਰਦਾਸ ਬੇਨਤੀ ਕਰਨੀ ਆ ਸਾਰਿਆਂ ਨੇ।
ਆਤਮਾ ਨੂੰ ਸ਼ਾਂਤੀ ਮਿਲੇ।
ਹਾਂ, ਤੇ ਬਾਈ ਬਣ
ਚੱਜ ਦੀ ਜੂਨੀ ਪਾਵੇ ਪ੍ਰਮਾਤਮਾ।
ਵਧੀਆ ਜੂਨੀ ਪਾਵੇ। ਮੈਂ ਤਾਂ ਇਹ ਅਰਦਾਸ ਬੇਨਤੀ ਕਰਦਾ ਵੀ ਮੁੜ ਵਤਨਾਂ ਨੂੰ ਫੇਰ ਪੰਜਾਬ ਨੂੰ ਜਨਮ ਲਵੇ ਉਹ, ਤੇ ਫੇਰ ਵਧੀਆ ਗਾਇਕੀ 'ਚ ਆਵੇ, ਮੂਸੇ ਵਾਲੇ ਵਾਂਗੂ ਫੇਰ ਉਹ ਹੋਵੇ। ਕਿਉਂ ਇਹੋ ਜਿਹੇ ਬੰਦੇ ਉਹ ਹੋ ਜਾਂਦੇ ਆ, ਅਮਰ ਵਾਲੀ ਗੱਲ ਆ ਗਈ। ਕੀ ਪਤਾ ਵਧੀਆ, ਐਦੂੰ ਵੀ ਵਧੀਆ ਕਲਾਕਾਰੀ ਦੀ ਜੂਨੀ 'ਚ ਜਨਮ ਲਵੇ ਬਾਈ। Thank you ਬਾਈ, ਧੰਨਵਾਦ ਭਰਾਵਾ। ਵੀਡੀਓ ਨੂੰ ਕਰੋ ਲਾਈਕ, ਸ਼ੇਅਰ ਭਰਾ ਬਣ ਕੇ।
ਧੰਨਵਾਦ।
ਧੰਨਵਾਦ ਜੀ।